ਨਾਲ ਜਿਹਨੂੰ ਤਾਂ ਬੁਲਾਉਂਗੇ ਕਸ਼ਮੀਰ ਤੇ ਵਾ ਕਰਕੇ ਬਦਲੇ ਲੈਂਦਾ ਮੈਨੂੰ ਪੰਜਾਬ।
ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਆਹ ਵਾਲੀ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੌ ਤੋਂ ਪਲੱਸ JCB ਮਸ਼ੀਨਾਂ, ਜਿਨ੍ਹਾਂ ਦੇ ਉੱਪਰ ਕਿਸਾਨੀ ਝੰਡੇ ਲੱਗੇ ਹੋਏ ਨੇ, ਉੱਥੇ ਦੋਸਤੋ ਹਾਈਵੇ ਇਹਨਾਂ ਨੇ ਪੂਰਾ ਜਾਮ ਕਰ ਰੱਖਿਆ ਹੈਗਾ, ਜੋ ਕਿ ਸ਼ੰਭੂ ਬਾਰਡਰ ਵੱਲ ਵਧ ਰਹੀਆਂ ਨੇ ਅਤੇ ਚਾਰ ਪੰਜ ਘੰਟਿਆਂ ਦੇ ਵਿੱਚ ਹੀ ਇਹ ਸ਼ੰਭੂ ਬਾਰਡਰ ਤੇ ਪਹੁੰਚ ਜਾਣਗੀਆਂ। ਦੋਸਤੋ, ਉੱਥੇ ਦੋਸਤੋ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ ਕਿ ਇੰਨੀ ਤਾਦਾਦ ਦੇ ਵਿੱਚ ਜੋ ਕਿ JCB ਮਸ਼ੀਨਾਂ ਆ ਰਹੀਆਂ ਨੇ। ਉੱਥੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸ਼ੰਭੂ ਬਾਰਡਰ ਦੇ ਉੱਪਰ ਸਾਡੇ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਇਆ। ਤੁਹਾਨੂੰ ਲੈ ਚੱਲਦੇ ਹੁਣ ਪੂਰੀ ਵੀਡੀਓ ਦੇ ਵੱਲ।
ਮਾਲਕ ਦੇ ਭਾਣੇ ਨੂੰ ਸਭ ਤੋਂ ਜ਼ਿਆਦਾ ਮੰਨਣ ਵਾਲੇ ਕਿਸਾਨ, ਸਭ ਕੁਝ ਇਹੀ ਤਾਂ ਪਾਲ ਰਹੇ ਨੇ। ਇਹਨਾਂ ਫਸਲਾਂ ਨੂੰ, ਤੁਹਾਡੀਆਂ ਨਸਲਾਂ ਨੂੰ, ਗਰੀਬੀ ਨਾਲ ਮਰ ਰਹੇ ਆਮ ਇਨਸਾਨ ਨੂੰ, ਭ੍ਰਿਸ਼ਟਾਚਾਰ ਨਾਲ ਵਧੇ ਹੋਏ ਢਿੱਡ ਨੂੰ, ਈਮਾਨ ਨੂੰ, ਬੇਈਮਾਨ ਨੂੰ, ਇਨਸਾਨ ਨੂੰ, ਸ਼ੈਤਾਨ ਨੂੰ, ਬੇਜ਼ੁਬਾਨ ਨੂੰ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਨੂੰ, ਸਭ ਕੁਝ ਇਹੀ ਤਾਂ ਪਾਲ ਰਹੇ ਨੇ। ਇਸੇ ਲਈ ਤਾਂ ਇਹਨਾਂ ਨੂੰ ਅੰਨਦਾਤਾ ਕਹਿੰਦੇ ਨੇ।